ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਲਈ ਮੈਕਰੋਨੀ ਪਾਸਤਾ ਦੀ ਰੈਸਿਪੀ ਲੈ ਕੇ ਆਏ ਹਾਂ। ਇਹ ਆਪਾਂ ਘਰ ਵਿੱਚ ਬਹੁਤ ਹੀ ਆਸਾਨੀ ਨਾਲ ਤਿਆਰ ਕਰ ਸਕਦੇ ਹਾਂ। ਜਿਵੇਂ ਕਿ ਹੁਣ ਸਰਦੀਆਂ ਦਾ ਸੀਜ਼ਨ ਹੈ ਤੇ ਸਰਦੀਆਂ ਦੇ ਵਿੱਚ ਦੁਪਹਿਰ ਨੂੰ ਵੀ ਆਪਣਾ ਕੁਝ ਖਾਣ ਨੂੰ ਦਿਲ ਕਰਦਾ, ਤਾਂ ਆਪਾਂ ਇਹਨੂੰ ਬਹੁਤ ਹੀ ਆਸਾਨੀ ਨਾਲ ਤੇ ਜਲਦੀ ਬਣਾ ਕੇ ਤਿਆਰ ਕਰ ਸਕਦੇ ਹਾਂ। ਉਹਦੇ ਲਈ ਦੇਖੋ, ਸਭ ਤੋਂ ਪਹਿਲਾਂ ਆਪਾਂ ਇਸ ਤਰ੍ਹਾਂ ਮੈਕਰੋਨੀ ਪਾਸਤਾ ਲੈ ਲੈਣਾ। ਇਹ ਬਿਲਕੁਲ ਛੋਟੇ ਛੋਟੇ ਸਾਈਜ਼ ਵਾਲਾ ਲਿਆ ਸੀ, ਤੁਸੀਂ ਚਾਹੋ ਤਾਂ ਵੱਡਾ ਵੀ ਲੈ ਸਕਦੇ ਹੋ। ਹਾਂਜੀ, ਹੁਣ ਆਪਾਂ ਇੱਕ ਬਰਤਨ ਦੇ ਵਿੱਚ ਪਾਣੀ ਪਾ ਕੇ ਇਸ ਤਰ੍ਹਾਂ ਮੈਕਰੋਨੀ ਇਹਦੇ ਵਿੱਚ ਉਬਲਣ ਲਈ ਰੱਖ ਦਿੱਤੀ ਹੈ ਤੇ ਵਿੱਚ ਹੀ ਆਪਾਂ ਇਹਦੇ ਵਿੱਚ ਇੱਕ ਚਮਚ ਦੇ ਕਰੀਬ ਹੈ ਜਿਹੜਾ ਉਹ ਦੇਸੀ ਘਿਓ ਐਡ ਕਰ ਦਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਤੇਲ ਵੀ ਐਡ ਕਰ ਸਕਦੇ ਹੋ, ਪਰ ਅਸੀਂ ਇੱਕ ਇੱਕ ਚਮਚ ਦੇ ਕਰੀਬ ਦੇਸੀ ਘਿਓ ਐਡ ਕੀਤਾ। ਤੇ ਆਪਾਂ ਇਹਦੇ ਵਿੱਚ ਹੁਣ ਨਾਲ ਹੀ ਪਾ ਦਾਂਗੇ ਨਮਕ। ਨਮਕ ਵੀ ਆਪਾਂ ਸਵਾਦ ਅਨੁਸਾਰ ਆਪਾਂ ਉਹਦੇ ਵਿੱਚ ਪਾਵਾਂਗੇ, ਪਰ ਇਹਦੇ ਵਿੱਚ ਆਪਾਂ ਬਿਲਕੁਲ ਹਲਕਾ ਜਿਹਾ ਇੱਕ ਚਮਚ ਦੇ ਕਰੀਬ ਹੈ ਜਿਹੜਾ ਉਹ ਨਮਕ ਐਡ ਕਰ ਦਿੱਤਾ। ਇਹਦਾ ਐਡ ਕਰਨ ਦਾ ਫਾਇਦਾ ਇਹ ਹੈ ਵੀ ਇਹਦੇ ਨਾਲ ਜਿਹੜਾ ਨਮਕ ਇਹਦੇ ਅੰਦਰ ਤੱਕ ਚਲਾ ਜਾਂਦਾ ਤੇ ਟੇਸਟ ਇਹਦਾ ਵਧੀਆ ਆਉਂਦਾ ਹੈਗਾ। ਹੁਣ ਇਹਨੂੰ ਆਪਾਂ ਇੱਕ ਉਬਾਲ ਆਉਣ ਤੱਕ ਪਕਾ ਲਾਂਗੇ। ਹਾਂਜੀ, ਦੇਖੋ ਇੱਧਰ ਆਪਣੀ ਮੈਕਰੋਨੀ ਹੈ ਜਿਹੜੀ ਉਹ ਉਬਲ ਕੇ ਤਿਆਰ ਹੋ ਗਈ ਹੈ। ਆਪਾਂ ਇਹਨੂੰ ਇੱਕੋ ਉਬਾਲਾ ਦਵਾਇਆ ਤੇ ਇਹ ਬਿਲਕੁਲ ਦੇਖੋ ਫੁੱਲ ਗਈ ਹੈ, ਪਹਿਲਾਂ ਨਾਲੋਂ ਸੌਫਟ ਹੋ ਗਈ ਹੈ। ਜੇ ਆਪਾਂ ਇਹਨੂੰ ਇਸ ਤਰ੍ਹਾਂ ਹੱਥ ਵਿੱਚ ਚੱਕ ਕੇ ਦਿਖਾਈਏ ਤਾਂ ਇਹ ਬਿਲਕੁਲ ਆਸਾਨੀ ਨਾਲ ਟੁੱਟ ਰਹੀ ਹੈ, ਦੇਖੋ ਹੱਥ ਤੇ। ਤਾਂ ਬਸ ਆਪਾਂ ਇਹਨੂੰ ਇੰਨਾ ਕੁ ਉਬਾਲਣਾ ਹੈ, ਆਪਾਂ ਇਹਨੂੰ ਜ਼ਿਆਦਾ ਨਹੀਂ ਉਬਾਲਣਾ, ਨਹੀਂ ਤਾਂ ਇਹ ਬਹੁਤ ਜ਼ਿਆਦਾ ਘੁਲ ਜੂਗੀ। ਤੇ ਇੱਧਰ ਹੁਣ ਕੜਾਹੀ ਦੇ ਵਿੱਚ ਆਪਾਂ ਤੇਲ ਗਰਮ ਹੋਣ ਲਈ ਰੱਖ ਦਿੱਤਾ। ਜਿੰਨਾ ਤੱਕ ਜਿੰਨਾ ਟਾਈਮ ਆਪਣਾ ਤੇਲ ਗਰਮ ਹੋ ਰਿਹਾ, ਓਨਾ ਟਾਈਮ ਆਪਾਂ ਤੁਹਾਨੂੰ ਸਬਜ਼ੀਆਂ ਦਿਖਾ ਦਿੰਨੇ ਆ ਇਹਦੇ ਵਿੱਚ ਕਿਹੜੀ ਕਿਹੜੀਆਂ ਪਾਉਣੀਆਂ ਨੇ। ਹਾਂਜੀ, ਅਸੀਂ ਦੇਖੋ ਇਹਦੇ ਵਿੱਚ ਕੀ ਕੁਛ ਐਡ ਕਰ ਰਹੇ ਹਾਂਗੇ। ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਬਰੀਕ ਕੱਟੀ ਹੋਈ ਲਸਣ ਲਈ ਹੈ, ਕੁਛ ਕੁ ਹਰੀਆਂ ਮਿਰਚਾਂ ਲਈਆਂ ਨੇ, ਇਹਨਾਂ ਨੂੰ ਬਰੀਕ ਪੀਸ ਦੇ ਵਿੱਚ ਕੱਟ ਲਿਆ। ਥੋੜ੍ਹਾ ਜਿਹਾ ਅਦਰਕ ਲਿਆ, ਇਹਨਾਂ ਨੂੰ ਵੀ ਆਪਾਂ ਬਰੀਕ ਪੀਸ ਦੇ ਵਿੱਚ ਕੱਟ ਲੈਣਾ ਹੈਗਾ। ਕੁਛ ਕੁ ਆਪਾਂ ਮਟਰ ਲੈ ਲਏ ਨੇ, ਹਰੇ ਪਿਆਜ਼ ਲਏ ਨੇ, ਆਲੂ ਲਏ ਨੇ ਤੇ ਆਪਾਂ ਲਾਲ ਪਿਆਜ਼ ਲਏ ਨੇ ਤੇ ਇੱਧਰ ਆਪਾਂ ਗਾਜਰਾਂ ਲਈਆਂ ਨੇਗੀਆਂ। ਸਬਜ਼ੀਆਂ ਜੋ ਵੀ ਤੁਹਾਡੇ ਕੋਲ ਸੀਜ਼ਨਲ ਸਬਜ਼ੀਆਂ ਹੈਗੀਆਂ, ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ। ਤੇ ਵਿੱਚ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਕੱਟਿਆ ਹੋਇਆ ਬਰੀਕ ਕੱਟਿਆ ਹੋਇਆ ਟਮਾਟਰ। ਜੋ ਵੀ ਤੁਹਾਡੇ ਘਰ ਵਿੱਚ ਸਬਜ਼ੀਆਂ ਹੋਣ, ਤੁਸੀਂ ਉਹ ਇਹਦੇ ਵਿੱਚ ਪਾ ਸਕਦੇ ਹੋ, ਕਿਉਂਕਿ ਸਬਜ਼ੀਆਂ ਜਿਹੜੀਆਂ ਉਹ ਆਪਣੇ ਲਈ ਹੈਲਦੀ ਹੁੰਦੀਆਂ ਤੇ ਆਪਣਾ ਸਵਾਦ ਹੈ ਜਿਹੜਾ ਉਹ ਚੀਜ਼ ਦਾ ਵਧਾ ਦਿੰਦੀਆਂ ਨੇ। ਇਸ ਤਰ੍ਹਾਂ ਅਸੀਂ ਇਸ ਇਸ ਲਈ ਅਸੀਂ ਉਹ ਸਬਜ਼ੀਆਂ ਐਡ ਕੀਤੀਆਂ ਜੋ ਤੁਹਾਡੇ ਸਾਡੇ ਘਰ ਵਿੱਚ ਮੌਜੂਦ ਸੀਗੀਆਂ। ਦੇਖੋ ਤੇਲ ਆਪਣਾ ਗਰਮ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਜੀਰਾ ਐਡ ਕਰ ਦੇਣਾ। ਜਦੋਂ ਇਹ ਜੀਰਾ ਜਿਹੜਾ ਆਪਣਾ ਇਹਦੇ ਵਿੱਚ ਉਬਲਣ ਲੱਗ ਜੂਗਾ ਤਾਂ ਆਪਾਂ ਸਬਜ਼ੀਆਂ ਐਡ ਕਰ। ਹਾਂਜੀ, ਜਦੋਂ ਹੀ ਆਪਣੀਆਂ ਸਬਜ਼ੀਆਂ ਜਿਹੜੀਆਂ ਉਹ ਪੱਕ ਗਈਆਂ ਤੇ ਹੁਣ ਆਪਾਂ ਇਹਦੇ ਵਿੱਚ ਟਮਾਟਰ ਐਡ ਕਰ ਦਾਂਗੇ। ਟਮਾਟਰ ਆਪਾਂ ਬਿਲਕੁਲ ਐਂਡ ਤੇ ਪਾਉਣਾ, ਕਿਉਂਕਿ ਟਮਾਟਰ ਬਹੁਤ ਹੀ ਜ਼ਿਆਦਾ ਸੌਫਟ ਹੁੰਦੇ ਨੇ ਤੇ ਇਹ ਬਹੁਤ ਹੀ ਜਲਦੀ ਪੱਕ ਜਾਂਦੇ ਨੇ। ਇਸ ਲਈ ਟਮਾਟਰ ਨੂੰ ਤੁਸੀਂ ਸਾਰੀਆਂ ਸਬਜ਼ੀਆਂ ਦੇ ਪੱਕਣ ਤੋਂ ਬਾਅਦ ਹੀ ਐਡ ਕਰਨਾ। ਤੇ ਆਪਣੀਆਂ ਸਬਜ਼ੀਆਂ ਜਿਹੜੀਆਂ ਉਹ ਪੱਕ ਚੁੱਕੀਆਂ ਨੇਗੀਆਂ ਤੇ ਹੁਣ ਆਪਾਂ ਇਹਦੇ ਵਿੱਚ ਬਾਕੀ ਮਸਾਲੇ ਐਡ ਕਰ ਦਿੰਨੇ ਹਾਂ। ਅੱਧਾ ਚਮਚ ਦੇ ਕਰੀਬ ਹੀ ਆਪਾਂ ਇਹਦੇ ਵਿੱਚ ਲਾਲ ਮਿਰਚ ਪਾਊਡਰ ਪਾਵਾਂਗੇ। ਸਾਡੀ ਜਿਹੜੀ ਲਾਲ ਮਿਰਚ ਆ ਉਹ ਕਾਫੀ ਜ਼ਿਆਦਾ ਕੌੜੀ ਹੈ, ਤੁਸੀਂ ਆਪਦੇ ਟੇਸਟ ਅਨੁਸਾਰ ਪਾ ਲੈਣੀ ਹੈਗੀ। ਇੱਕ ਚਮਚ ਦੇ ਕਰੀਬ ਆਪਾਂ ਇਹਦੇ ਵਿੱਚ ਗਰਮ ਮਸਾਲਾ ਐਡ ਕਰਾਂਗੇ ਤੇ ਇੱਕ ਚਮਚ ਹੀ ਹਲਦੀ ਪਾਊਡਰ ਐਡ ਕਰਾਂਗੇ। ਬੇਸਿਕ ਮਸਾਲੇ ਆਪਾਂ ਇਹਦੇ ਵਿੱਚ ਐਡ ਕੀਤੇ ਆ ਜਿਹੜੇ ਆਪਣੇ ਘਰ ਦੇ ਵਿੱਚ ਮੌਜੂਦ ਹੁੰਦੇ ਨੇਗੇ। ਜੇ ਤੁਹਾਡੇ ਕੋਲ ਕੋਈ ਹੋਰ ਮਸਾਲਾ ਵੀ ਹੈਗਾ, ਤੁਸੀਂ ਉਹ ਵੀ ਐਡ ਕਰ ਸਕਦੇ ਹੋਗੇ, ਪਰ ਆਪਾਂ ਇਹਦੇ ਵਿੱਚ ਬੇਸਿਕ ਮਸਾਲੇ ਹੀ ਪਾਉਣੇ ਆ, ਕਿਉਂਕਿ ਕਈ ਵਾਰ ਆਪਾਂ ਕਾਫੀ ਜ਼ਿਆਦਾ ਕੁਝ ਪਾ ਲੈਂਦੇ ਹਾਂ ਤਾਂ ਫਿਰ ਉਹਦਾ ਟੇਸਟ ਜਿਹੜਾ ਉਹ ਵਧੀਆ ਨਹੀਂ ਆਉਂਦਾ। ਦੇਖੋ ਮਸਾਲੇ ਪਾਉਣ ਤੋਂ ਬਾਅਦ ਆਪਣਾ ਜਿਹੜਾ ਮਿਕਸਚਰ ਉਹ ਇਸ ਤਰ੍ਹਾਂ ਦਾ ਦਿਖਣ ਲੱਗ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਮੈਕਰੋਨੀ ਐਡ ਕਰਾਂਗੇ। ਦੇਖੋ ਆਪਾਂ ਮੈਕਰੋਨੀ ਹੈ ਜਿਹੜੀ ਉਹ ਇਸ ਤਰ੍ਹਾਂ ਪਾਣੀ ਦੇ ਵਿੱਚੋਂ ਬਾਹਰ ਕੱਢ ਕੇ ਰੱਖ ਦਿੱਤੀ ਸੀ। ਦੇਖੋ ਮੈਕਰੋਨੀ ਆਪਾਂ ਇਹਦੇ ਵਿੱਚ ਐਡ ਕਰ ਦਿੱਤੀ ਹੈ ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਹਾਂਜੀ ਫਰੈਂਡਸ, ਦੇਖੋ ਆਪਣੀ ਮੈਕਰੋਨੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਇਹ ਬਣਾ ਸਕਦੇ ਹੋਗੇ। ਹਾਂਜੀ ਦੋਸਤੋ, ਇਸ ਤਰ੍ਹਾਂ ਆਪਾਂ ਇੱਕ ਬਾਉਲ ਦੇ ਵਿੱਚ ਪਾ ਕੇ ਇਹਨੂੰ ਗਰਮਾ ਗਰਮ ਸਰਵ ਕਰ ਸਕਦੇ ਹਾਂ ਤੇ ਗਰਮਾ ਗਰਮ ਹੀ ਤੁਸੀਂ ਇਹਨੂੰ ਖਾ ਸਕਦੇ ਹੋਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣੀਆਂ ਨੇ। ਦੇਖਣ ਵਿੱਚ ਹੀ ਦੇਖੋ ਉਹਨਾਂ ਦੀ ਲੁੱਕ ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਆ ਰਹੀ ਹੈਗੀ। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਮੈਕਰੋਨੀ ਤਿਆਰ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ punjabi swad cooking ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।